ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਦੇ ਸਪਾਊਜ਼ਲ ਓਪਨ ਵਰਕ ਪਰਮਿਟ ਨੂੰ ਲੈ ਕੇ ਲਗਭਗ ਲਗਭਗ ਕਲੀਅਰਿਟੀ ਹੋ ਚੁੱਕੀ ਹੈ ਤੇ ਇਸ ਕਲੀਅਰਿਟੀ ਦੇ ਵਿੱਚ ਸਭ ਤੋਂ ਵੱਡੀ ਰਾਹਤ ਜਿਹੜੀ ਹੈ ਉਹ ਹੈਲਥ ਕੇਅਰ ਵਾਲਿਆਂ ਨੂੰ ਤੇ ਉਸ ਤੋਂ ਬਾਅਦ ਟ੍ਰੇਡ ਵਰਕਰਸ ਨੂੰ ਤੇ ਉਸ ਤੋਂ ਇਲਾਵਾ ਇਹਦੇ ਵਿੱਚ ਟਰਾਂਸਪੋਰਟ ਨਾਲ ਜੁੜੇ ਹੋਏ, ਯਾਨੀ ਕਿ ਟਰੱਕ ਡਰਾਈਵਰਸ ਵਗੈਰਾ ਨੂੰ ਵੱਡੀ ਰਾਹਤ ਮਿਲੀ ਹੈ। ਜਿਹੜੀ ਨਵੀਂ ਅਪਡੇਟਡ ਲਿਸਟ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ। ਤੁਸੀਂ ਉਸ ਨੂੰ ਪ੍ਰੋਪਰ ਕ੍ਰਾਸ ਚੈੱਕ ਵੀ ਕਰ ਸਕਦੇ ਹੋ ਕਿ ਕੀ ਤੁਹਾਡਾ ਓਕੂਪੇਸ਼ਨ ਐਲੀਜੀਬਲ ਹੈਗਾ ਜਾਂ ਨਹੀਂ ਹੈਗਾ। ਕਿੱਦਾਂ ਤੁਸੀਂ ਆਪਣਾ ਓਕੂਪੇਸ਼ਨਸ ਦੇ ਹਿਸਾਬ ਦੇ ਨਾਲ ਟੀਅਰ ਡਿਸਾਈਡ ਹੁੰਦਾ ਜੋ, ਉਹ ਕਿੱਦਾਂ ਚੈੱਕ ਕਰਨਾ ਹੈ, ਜਾਂ ਤੁਹਾਡਾ NOC code ਕੀ ਹੈਗਾ ਹੈ, ਜਾਂ ਫਿਰ ਕੀ ਤੁਸੀਂ ਐਲੀਜੀਬਲ ਹੈਗੇ ਹੋ ਜਾਂ ਨਹੀਂ ਹੈਗੇ, ਜਾਂ ਫਿਰ ਜੇਕਰ ਤੁਸੀਂ ਐਲੀਜੀਬਲ ਨਹੀਂ ਹੈਗੇ ਤਾਂ ਹੁਣ ਤੁਹਾਡੇ ਕੋਲ ਆਪਸ਼ਨ ਕਿਹੜੇ-ਕਿਹੜੇ ਬਚੇ ਨੇ ਸਪਾਊਜ਼ਲ ਓਪਨ ਵਰਕ ਪਰਮਿਟ ਤੋਂ ਇਲਾਵਾ। ਤੇ ਜੇਕਰ ਤੁਹਾਡੇ ਕੋਲ ਸਪਾਊਜ਼ਲ ਓਪਨ ਵਰਕ ਪਰਮਿਟ ਪਹਿਲਾਂ ਦਾ ਲੱਗਾ ਹੋਇਆ, ਯਾਨੀ 21 ਜਨਵਰੀ ਤੋਂ ਪਹਿਲਾਂ ਵਾਲੇ ਤੇ 21 ਜਨਵਰੀ ਤੋਂ ਬਾਅਦ ਵਾਲਿਆਂ ਦੇ ਹੁਣ ਕੀ ਨਵੇਂ ਸਰਕਮਸਟੈਂਸਸ ਹੋਣਗੇ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸ਼ੁਰੂ ਕਰ ਲੈਂਦੇ ਹਾਂ ਵੀਡੀਓ। ਦਰਅਸਲ 21 ਜਨਵਰੀ 2025 5 ਵਜੇ ਤੋਂ ਬਾਅਦ ਜੋ ਵੀ ਐਪਲੀਕੇਸ਼ਨਸ ਲੱਗਣਗੀਆਂ, ਉਹ ਨਵੀਂ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਦਾਇਰੇ ਵਿੱਚ ਲੱਗਣਗੀਆਂ। ਸਪਾਊਜ਼ਲ ਓਪਨ ਵਰਕ ਪਰਮਿਟ ਨੂੰ ਲੈ ਕੇ 21 ਜਨਵਰੀ 2025 5 ਵਜੇ ਤੋਂ ਪਹਿਲਾਂ ਜਿਹੜੀਆਂ ਐਪਲੀਕੇਸ਼ਨ ਲੱਗੀਆਂ ਨੇ, ਉਹਨਾਂ ਐਪਲੀਕੇਸ਼ਨਸ ਦੇ ਉੱਤੇ ਇਹ ਰੂਲ ਕੰਡੀਸ਼ਨ ਲਾਗੂ ਨਹੀਂ ਹੁੰਦੇ। ਜਿਹੜੀਆਂ ਐਪਲੀਕੇਸ਼ਨ ਇਸ ਤੋਂ ਪਹਿਲਾਂ ਪ੍ਰੋਸੈਸ ਦੇ ਵਿੱਚ ਨੇ, ਉਹਨਾਂ ਤੇ ਵੀ ਰੂਲ ਨਹੀਂ ਲਾਗੂ ਹੁੰਦੇ। ਜਿਹੜੀਆਂ ਰਿਸੀਵ ਹੋ ਚੁੱਕੀਆਂ ਨੇ, ਉਹਨਾਂ ਤੇ ਵੀ ਇਹ ਰੂਲ ਜਿਹੜੇ ਉਹ ਇੰਪਲੀਮੈਂਟ ਨਹੀਂ ਹੁੰਦੇ। ਤੇ ਜੇਕਰ ਕਿਸੇ ਦਾ ਪਹਿਲਾਂ ਤੋਂ ਅਪਰੂਵਡ ਹੈ ਓਪਨ ਵਰਕ ਪਰਮਿਟ ਤੇ ਉਹ ਹਾਲੇ ਐਕਸਪਾਇਰ ਨਹੀਂ ਹੋਇਆ, ਤਾਂ ਉਹ 'ਤੇ ਵੀ ਇਹ ਨਵੇਂ ਰੂਲ ਕੰਡੀਸ਼ਨ ਜਿਹੜੇ ਆ ਉਹ ਲਾਗੂ ਨਹੀਂ ਹੋਣਗੇ। ਹੁਣ ਕਿੰਨਾ ਕਿੰਨਾ ਦੇ ਫੈਮਿਲੀ ਮੈਂਬਰ ਜਿਹੜੇ ਉਹ ਐਲੀਜੀਬਲ ਹੋਣਗੇ, ਉਹ ਡਿਪੈਂਡ ਕਰੇਗਾ ਦੋ ਚੀਜ਼ਾਂ ਦੇ ਉੱਤੇ। ਪਹਿਲੀ ਚੀਜ਼ ਕਿ ਉਹਨਾਂ ਦਾ ਜਿਹੜਾ ਕੈਨੇਡਾ ਵਾਲਾ ਸਪਾਊਸ ਹੈ, ਉਹਦਾ ਐਕਚੁਅਲ ਦੇ ਵਿੱਚ ਵਰਕ ਪਰਮਿਟ ਕਿਸ ਤਰੀਕੇ ਦਾ ਹੈ, ਯਾਨੀ ਕਿ ਟਾਈਪ ਆਫ ਵਰਕ ਪਰਮਿਟ ਤੇ ਡਿਪੈਂਡ ਕਰੇਗਾ। ਦੂਜਾ ਡਿਪੈਂਡ ਕਰੇਗਾ ਕਿ ਜੇਕਰ ਉਹਨੇ PR ਵਗੈਰਾ ਦੀ ਫਾਈਲ ਲਗਾਈ ਹੈ, ਅਪਲਾਈਡ ਸਟੇਟਸ ਤੇ ਹੈ, ਤਾਂ ਉਸ ਬੰਦੇ ਦਾ ਜਿਹੜਾ ਸਪਾਊਸ ਹੈ ਉਹਦੇ ਉੱਤੇ ਡਿਪੈਂਡ ਕਰੇਗਾ। ਜਿਸ ਤਰ੍ਹਾਂ ਮੰਨ ਲਿਆ ਕੈਨੇਡਾ ਦੇ ਵਿੱਚ ਕੋਈ ਤੁਹਾਡਾ PR spouse ਹੈ ਤੇ ਤੁਸੀਂ ਆਊਟਸਾਈਡ ਕੈਨੇਡਾ ਤੋਂ ਜਾਂ ਕਿਤੇ ਵੀ ਫਾਈਲ ਲਗਾਈ ਹੈ PR ਦੇ ਲਈ, ਪਰ ਉਹਦੇ ਪੈਰਲਲ ਤੁਸੀਂ ਵਰਕ ਪਰਮਿਟ ਆਪਣਾ ਅਪਲਾਈ ਕੀਤਾ ਹੈ, ਤਾਂ ਉਸ ਵਰਕ ਪਰਮਿਟ ਤੇ ਵੀ ਇਸ ਚੀਜ਼ ਦਾ ਅਸਰ ਨਹੀਂ ਪਵੇਗਾ, ਉਹਨੂੰ ਵੀ ਓਪਨ ਵਰਕ ਪਰਮਿਟ ਕੈਨੇਡਾ ਦੇ ਵਿੱਚ ਮਿਲ ਜੇਗਾ।
ਇਹ ਤੇ ਸੀਗਾ ਨਾਰਮਲ ਗੱਲ। ਉਸ ਤੋਂ ਇਲਾਵਾ ਆਪਾਂ ਆ ਜਾਂਦੇ ਆ ਕਿ ਹੁਣ ਰਾਹ ਕਿਹੜੇ ਬਚੇ ਨੇ। ਜੇਕਰ ਤੁਹਾਡਾ ਸਪਾਊਸ ਜਿਹੜਾ ਉਹ Canada ਦੇ ਵਿੱਚ ਹੈ, ਤੁਸੀਂ eligibility ਕ੍ਰਾਈਟੇਰੀਆ ਨਹੀਂ ਮੀਟ ਕਰਦੇ, ਤਾਂ ਤੁਸੀਂ ਹਾਲੇ Visitor Visa ਜਾਂ ਸਟੱਡੀ ਪਰਮਿਟ ਦੇ ਵਿੱਚ ਆਪਣਾ ਸਟੇਟਸ ਜਿਹੜਾ ਉਹਨੂੰ ਕਰ ਸਕਦੇ ਹੋ, ਯਾਨੀ ਕਿ ਸਟੱਡੀ ਪਰਮਿਟ ਵੀ ਲਗਾ ਸਕਦੇ ਹੋ ਤੇ Visitor Visa ਵੀ ਲਗਾ ਸਕਦੇ ਹੋ। ਤੁਹਾਡਾ ਉੱਥੇ ਜੇ ਸਪਾਊਸ ਸਟੱਡੀ ਤੇ ਆ, ਤੁਸੀਂ ਵੀ ਸਟੱਡੀ ਤੇ ਜਾ ਸਕਦੇ ਹੋ ਤੇ ਵਿਜ਼ਿਟਰ ਵੀਜ਼ੇ ਤੇ ਵੀ ਜਾ ਸਕਦੇ ਹੋ, ਤੇ ਕਲੋਜ਼ ਵਰਕ ਪਰਮਿਟ ਵੀ ਤੁਹਾਡੇ ਵਾਸਤੇ ਆਪਸ਼ਨ ਦੇ ਵਿੱਚ ਹੈਗਾ, ਯਾਨੀ LMIA ਵਾਲਾ work permit. Open work permit ਕੁਝ ਕੰਡੀਸ਼ਨ ਦੇ ਵਿੱਚ ਹੈ, ਜਿਹੜੀ ਵੀ ਤੁਸੀਂ ਮੀਟ ਕਰਦੇ ਹੋ ਉਹਦੇ ਹਿਸਾਬ ਦੇ ਨਾਲ। ਚਲੋ ਜੀ, ਹੁਣ ਆਪਾਂ ਆ ਜਾਂਦੇ ਆ ਕਿ ਰਾਹਤ ਜਿਹੜੀ ਮਿਲੀ ਹੈ, ਉਹਦੇ ਵਿੱਚ ਹੈਲਥ ਕੇਅਰ ਤੇ ਸਕਿਲਡ ਟ੍ਰੇਡ ਆਕੂਪੇਸ਼ਨਸ ਜਿਹੜੇ ਨੇ, ਉਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ ਹੈ TR2 ਤੇ TR3 ਦੀ ਜੌਬ ਵਾਸਤੇ। ਯਾਨੀ ਕਿ TR2 ਜਾਂ TR3 ਦੇ ਵਿੱਚ ਜੇਕਰ ਤੁਹਾਡਾ ਸਪਾਊਸ Canada ਦੇ ਵਿੱਚ ਹੈਲਥ ਕੇਅਰ ਸੈਕਟਰ ਦੇ ਵਿੱਚ ਹੈ ਜਾਂ ਸਕਿਲਡ ਟ੍ਰੇਡ ਆਕੂਪੇਸ਼ਨਸ ਦੇ ਵਿੱਚ ਹੈ, ਤਾਂ ਉਹ ਆਪਣੇ ਸਪਾਊਸ ਨੂੰ Canada ਸਪਾਂਸਰ ਕਰ ਸਕਦਾ। ਉਸ ਤੋਂ ਇਲਾਵਾ ਇਹਦੇ ਵਿੱਚ ਟਰੱਕ ਡਰਾਈਵਰ ਤੇ ਬੱਸ ਡਰਾਈਵਰ ਜਿਹੜੇ ਆ, ਉਹ ਵੀ ਇਨਕਲੂਡਡ ਹੈਗੇ ਨੇ। ਉਹਨਾਂ ਤੇ ਵੀ ਇਹਦਾ ਅਸਰ ਜਿਹੜਾ ਹੈ, ਨਵੀਂ ਰੂਲ ਕੰਡੀਸ਼ਨ ਦਾ ਅਸਰ ਜਿਹੜਾ ਉਹ ਘੱਟ ਪੈਣਾ ਹੈ। ਉਸ ਤੋਂ ਇਲਾਵਾ ਆ ਜਾਂਦੇ ਆਪਾਂ ਕਿ ਕਿਹੜੇ ਕਿਹੜੇ ਆਕੂਪੇਸ਼ਨਸ ਨੇ। ਲਿਸਟ ਵਾਈਜ਼ ਜੇਕਰ ਆਪਾਂ ਜਾਂਦੇ ਆ ਕਿ ਭਾਈ ਕਿਹਨੂੰ ਕਿਹਨੂੰ ਮਿਲਣਾ ਹੈ, ਕਿਹਨੂੰ ਕਿਹਨੂੰ ਨਹੀਂ ਮਿਲਣਾ, ਤਾਂ ਉਹ ਸਕਰੀਨ ਦੇ ਉੱਤੇ ਦੇਖੋ। ਮੈਂ ਇੱਕ ਛੋਟਾ ਜਿਹਾ ਤੁਹਾਡੇ ਨਾਲ ਸਕਰੀਨ ਰਿਕਾਰਡਿੰਗ ਸ਼ੇਅਰ ਕਰ ਰਿਹਾ। ਇਹਦੇ ਉੱਤੇ ਉਹ ਸਾਰੇ ਆਕੂਪੇਸ਼ਨਸ ਹੈਗੇ ਨੇ। ਜੇ ਤੁਸੀਂ ਤੁਹਾਡਾ ਆਕੂਪੇਸ਼ਨਸ ਕਿੱਥੇ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਬਾਕੀ ਇੰਸਟਾਗ੍ਰਾਮ ਦੇ ਉੱਤੇ ਇਹਦੇ ਉੱਤੇ ਮੈਂ ਇੱਕ ਵੱਖਰੀ ਵੀਡੀਓ ਜਿਹੜੀ ਹੈ ਉਹ ਵੀ ਰਿਕਾਰਡ ਕਰਕੇ ਪਾ ਦਾਂਗਾ। ਉਹ ਸ਼ਾਰਟ ਵੀਡੀਓ ਹੋਏਗੀ, ਉੱਥੇ ਜਾ ਕੇ ਤੁਸੀਂ ਇਹਨੂੰ ਹੋਰ ਈਜ਼ੀਲੀ ਦੇਖ ਸਕਦੇ ਹੋ। ਤੇ ਇੰਸਟਾਗ੍ਰਾਮ ਤੋਂ ਮੈਨੂੰ ਫੋਲੋ ਕਰ ਲਓ, ਉੱਥੇ ਮੈਂ ਇੰਸਟੈਂਟ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰਦਾ ਵਾਂ। ਚਲੋ ਜੀ, ਹੁਣ ਤੇ ਆਪਣਾ ਆ ਗਿਆ ਇਹ ਸਿਸਟਮ ਹੁਣ ਤੱਕ ਦਾ। ਹੁਣ ਆਪਾਂ ਆ ਜੰਨੇ ਆ ਕਿ ਭਈ ਆਪਾਂ ਕਿੱਦਾਂ ਚੈੱਕ ਕਰਨਾ ਹੈ ਕਿ ਸਾਡਾ NOC code ਕੀ ਹੈ, ਜਾਂ ਫਿਰ NOC code ਦੇ ਨਾਲ ਨਾਲ ਕਿਹੜੇ TR ਦੇ ਵਿੱਚ ਅਸੀਂ ਫਾਲ ਕਰਦੇ ਹਾਂ, ਸਾਡਾ TR ਕੀ ਹੈ। NOC ਤੇ TR check ਕਰਨ ਵਾਸਤੇ ਤੁਸੀਂ ਜਿਹੜਾ ਵੀ ਤੁਹਾਡਾ ਓਕੂਪੇਸ਼ਨਸ ਹੈ, ਜੋ ਵੀ ਤੁਹਾਡਾ ਕਹਿ ਸਕਦੇ ਸੈਕਟਰ ਹੈ ਜਿਹਦੇ ਵਿੱਚ ਤੁਸੀਂ ਜੌਬ ਕਰ ਰਹੇ ਹੋ, ਉਹਨੂੰ ਫਿਲਟਰ ਆਈਟਮ ਜਿਹੜਾ ਮੈਂ ਸਕਰੀਨ ਦੇ ਉੱਤੇ ਦਿਖਾ ਰਿਹਾ, ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੇਣਾ ਵੈਬਸਾਈਟ ਦਾ। ਉੱਥੇ ਜਾ ਕੇ ਫਿਲਟਰ ਦੇ ਵਿੱਚ ਜਸਟ ਤੁਸੀਂ ਆਪਣਾ ਨਾਮ ਟਾਈਪ ਕਰਨਾ ਹੈ। ਜਿਹੜਾ ਵੀ ਤੁਹਾਡਾ ਓਕੂਪੇਸ਼ਨਸ ਹੈਗਾ, ਉਸ ਓਕੂਪੇਸ਼ਨਸ ਦਾ ਨਾਮ ਟਾਈਪ ਕਰਨਾ ਹੈ। ਨਾਲ ਹੀ ਤੁਹਾਨੂੰ ਨੀਚੇ ਆ ਜਾਏਗਾ ਕਿ ਭਈ ਤੁਹਾਡਾ ਓਕੂਪੇਸ਼ਨਸ ਜਿਹੜਾ ਉਹਦਾ NOC code ਕੀ ਹੈ ਤੇ ਉਸ ਦਾ TR ਕਿਹੜਾ, ਯਾਨੀ ਕਿਹੜੇ TR ਦੇ ਵਿੱਚ ਉਹ ਫਾਲ ਕਰਦਾ ਹੈ। ਟੀਅਰ ਜਿਸ ਤਰ੍ਹਾਂ ਕੈਟੇਗਰਾਈਜ਼ ਕੀਤਾ ਜਾਂਦਾ, ਉਹਨੂੰ ਆਪਾਂ ਸ਼ਾਰਟ ਲੈਂਗੁਏਜ ਦੇ ਵਿੱਚ ਤੁਹਾਨੂੰ ਸਮਝਾ ਦਿੰਨਾ ਮੈਂ। ਟੀਅਰ 0 ਦੀਆਂ ਜਿਹੜੀਆਂ ਜੌਬ ਹੁੰਦੀਆਂ, ਉਹ ਮੈਨੇਜਮੈਂਟ ਓਕੂਪੇਸ਼ਨ ਨਾਲ ਜੁੜੀਆਂ ਹੋਈਆਂ ਜੌਬ ਹੁੰਦੀਆਂ, ਜਿਸ ਤਰ੍ਹਾਂ advertising, marketing and public relation manager, financial manager ਵਗੈਰਾ ਹੋ ਗਏ। ਫਿਰ ਟੀਅਰ 1 ਦੇ ਵਿੱਚ ਫਾਈਨੈਂਸ਼ੀਅਲ ਐਡਵਾਈਜ਼ਰ ਹੋ ਗਏ, ਸੌਫਟਵੇਅਰ ਇੰਜੀਨੀਅਰ ਹੋ ਗਏ, ਚ ਮੋਸਟਲੀ ਡਿਗਰੀ ਦੀ ਰਿਕੁਆਇਰਮੈਂਟ ਹੁੰਦੀ, ਫਿਰ ਡਿਪਲੋਮਾ ਦੀ ਰਿਕੁਆਇਰਮੈਂਟ ਹੁੰਦੀ। ਟੀਅਰ 2 ਦੇ ਵਿੱਚ ਜਿਹ 'ਚ computer network and web technicians ਆਉਂਦੇ ਨੇ, ਮੈਡੀਕਲ ਲੈਬੋਰਟਰੀ ਨਾਲ ਜੁੜੇ ਹੋਏ ਕੋਰਸਿਸ ਜਾਂ ਸੈਕਟਰ ਆਉਂਦੇ ਆ।
ਉਸ ਤੋਂ ਬਾਅਦ ਟੀਅਰ 3 ਦੇ ਵਿੱਚ ਆ ਜਾਂਦੇ ਆ bakers, dental assistant and dental laboratory assistants ਆ ਜਾਂਦੇ ਆ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਟੀਅਰ 4। ਉਸ ਤੋਂ ਬਾਅਦ ਟੀਅਰ 4 ਦੇ ਵਿੱਚ ਹੋਮ ਚਾਈਲਡ ਕੇਅਰ ਪ੍ਰੋਵਾਈਡਰ ਆ ਜਾਂਦੇ, ਰਿਟੇਲ ਸੇਲਸ ਪਰਸਨਸ ਆ ਜਾਂਦੇ। ਉਸ ਤੋਂ ਇਲਾਵਾ ਹੋਰ ਜਿਹੜੇ ਆ ਉਹ ਇਹਦੇ ਵਿੱਚ ਆ ਜਾਂਦੇ। ਫਿਰ ਉਹ ਤੋਂ ਬਾਅਦ ਟੀਅਰ 5 'ਚ ਜਿਹੜਾ ਉਹ ਰੈਸਟ ਆ ਜਾਂਦਾ, ਜਿਸ ਤਰ੍ਹਾਂ ਲੇਬਰ, ਡਿਲੀਵਰੀ ਸਰਵਿਸ ਵਗੈਰਾ ਵਗੈਰਾ, ਡਰਾਈਵਰ ਹੋ ਗਏ ਜਾਂ ਡੋਰ ਟੂ ਡੋਰ ਡਿਸਟ੍ਰੀਬਿਊਸ਼ਨ ਵਗੈਰਾ ਹੋ ਗਿਆ, ਇਹ ਆ ਜਾਂਦੇ ਆ ਟੀਅਰ 5 ਦੇ ਵਿੱਚ। ਸੋ ਇਹ ਤੁਹਾਨੂੰ ਮੋਟਾ-ਮੋਟੀ ਸਮਝਾ ਦਿੱਤਾ। ਜੇਕਰ ਇਹਨੂੰ ਪ੍ਰੋਪਰ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਆਪਣਾ ਫਿਲਟਰ ਦੇ ਵਿੱਚ ਆਪਣਾ ਓਕੂਪੇਸ਼ਨਸ ਪਾਓ ਤੇ ਤੁਹਾਨੂੰ ਡਿਟੇਲਸ ਜਿਹੜੀ ਹੈ ਉਹ ਨੀਚੇ ਮਿਲ ਜਾਣੀ ਹੈਗੀ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਯਾਰਾਂ ਮਿੱਤਰਾਂ ਵਿੱਚ ਸ਼ੇਅਰ ਜ਼ਰੂਰ ਕਰੋ। ਧੰਨਵਾਦ।